ਪੰਜਾਬ ਭਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਨਹਿਰੂ ਯੁਵਾ ਕੇਂਦਰ ਦੇ ਨਾਲ ਮਿਲ ਕੇ ਸੜਕ ਸੁਰੱਖਿਆ ਸਪਤਾਹ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਵੀ ਨਹਿਰੂ ਯੁਵਾ ਕੇਂਦਰ ਦੇ ਨਾਲ ਮਿਲ ਕੇ ਸੜਕ ਸੁਰੱਖਿਆ ਸਪਤਾਹ ਮਨਾਇਆ ਗਿਆ। ਇਸ ਮੌਕੇ ਕਾਲਜ ਦੇ ਸਟੂਡੈਂਟਸ ਵੱਲੋਂ ਨੋਵਲਟੀ ਚੌਂਕ ਵਿਖੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਸਟੂਡੈਂਟਸ ਵੱਲੋਂ ਹੱਥ ਵਿੱਚ ਜਾਗਰੂਕਤਾ ਲਈ ਤਖਤੀਆਂ ਫੜੀਆਂ ਹੋਈਆਂ ਸਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟ੍ਰੈਫਿਕ ਪੁਲਿਸ ADCP Harpal Singh ਨੇ ਦੱਸਿਆ ਕਿ ਜਨਵਰੀ ਮਹੀਨਾ ਸੜਕ ਸੁਰੱਖਿਆ ਸਪਤਾਹ ਵਜੋਂ ਮਨਾਇਆ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਟ੍ਰੈਫਿਕ ਨਿਯਮ ਲੋਕਾਂ ਦੀ ਸੁਰੱਖਿਆ ਲਈ ਬਣਾਏ ਜਾਂਦੇ ਹਨ ਅਤੇ ਲੋਕਾਂ ਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਇਸ ਤਰ੍ਹਾਂ ਜੀ, ਜਿਹੜਾ ਜਨਵਰੀ ਮਹੀਨਾ ਵਾ, ਆਹ ਮਹੀਨਾ ਜਿਹੜਾ ਵਾ, ਇਹ ਸੜਕ ਸੁਰੱਖਿਆ ਮੰਥ ਮਨਾਇਆ ਜਾ ਰਿਹਾ ਸਰਕਾਰ ਵੱਲੋਂ ਸਾਰੇ, ਜਿਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਵੀ ਇਹ ਜਿਹੜਾ ਇਹਦੇ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਸੜਕ ਸੁਰੱਖਿਆ ਮਹੀਨਾ ਜਿਹੜਾ ਮਨਾਇਆ ਜਾ ਰਿਹਾ। ਆਹ ਜਿਹੜਾ ਇੱਕ ਹਫ਼ਤਾ ਵਾ, ਇਹਦੇ ਵਿੱਚ ਸਾਡਾ ਪ੍ਰੋਗਰਾਮ ਜਿਹੜਾ ਉਹਦੇ ਤਹਿਤ ਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਵੇਅਰ ਕਰਨਾ ਔਰ ਬੱਚਿਆਂ ਨੂੰ ਰੋਡ ਦੇ ਉੱਪਰ ਲੈ ਕੇ 20 ਬੱਚੇ ਅਸੀਂ ਰੋਡ ਦੇ ਉੱਤੇ ਲੈ ਕੇ ਆਉਂਦੇ ਹਾਂ, ਜਿਹੜੇ ਉਹਨਾਂ ਨੇ ਆਪਾਂ ਲੋਕਾਂ ਨੂੰ ਐਜੂਕੇਟ ਕਰਦੇ ਵਿੱਚ ਉਹਨਾਂ ਨੇ ਤਖਤੀਆਂ ਫੜੀਆਂ ਹੁੰਦੀਆਂ ਵੀ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਗੱਡੀ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਨਾ ਕਰੋ। ਇਹੋ ਜਿਹੇ ਜਿਹੜੇ ਲੋਗੋ ਲੈ ਕੇ ਬੱਚੇ ਖੜ੍ਹੇ ਨੇ ਤਾਂ ਜੋ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਦਿੱਤੀ ਜਾਵੇ। ਇਹਦੇ ਤਹਿਤ ਹੀ ਜਿਹੜੇ ਇਹ ਬੱਚੇ ਆ, ਉਸ ਤੋਂ ਬਾਅਦ 1 ਘੰਟੇ ਦਾ ਸੈਸ਼ਨ ਇਹਨਾਂ ਦੇ ਕਾਲਜ ਦੇ ਵਿੱਚ ਜਾ ਕੇ ਸਾਡੇ ਦਲਜੀਤ ਸਿੰਘ ਜਿਹੜੇ ਐਜੂਕੇਸ਼ਨ ਸੈੱਲ ਦੇ ਇੰਚਾਰਜ ਨੇ, ਉਹ ਜਾ ਕੇ ਲੈਕਚਰ ਦੇਣਗੇ। ਇਹ ਸਾਰਾ ਪ੍ਰੋਗਰਾਮ ਜਿਹੜਾ ਵਾ ਨਹਿਰੂ ਯੁਵਾ ਕੇਂਦਰ ਦੇ ਨਾਲ ਮਿਲ ਕੇ ਇਹ ਜਿਹੜਾ ਆਯੋਜਿਤ ਕੀਤਾ ਜਾਂਦਾ। ਇਹਦਾ ਹਰ ਰੋਜ਼ ਦਾ ਪ੍ਰੋਗਰਾਮ ਜਿਹੜਾ ਆਲਰੇਡੀ ਸਾਡੇ ਜਿਹੜਾ ਪ੍ਰੋਗਰਾਮ ਜਿਹੜਾ ਉਹਦਾ ਲਿਖਿਆ ਹੋਇਆ ਵਾ, ਉਹਦੇ ਤਹਿਤ ਅਸੀਂ ਇਸ ਨੂੰ ਕਰਦੇ ਹਾਂ। ਉਹਦੇ ਸ਼ਾਮ ਦੇ ਟਾਈਮ ਅਸੀਂ ਜਿਹੜੇ ਧੁੰਦ ਦੇ ਵਿੱਚ ਜਿਹੜੀਆਂ ਗੱਡੀਆਂ, ਜਿਹੜਾ ਟਰਾਲੀਆਂ, ਜਿਹੜੇ ਟੈਂਪੂ ਨੇ, ਕਮਰਸ਼ੀਅਲ ਵਹੀਕਲ, ਉਹਨਾਂ ਦੇ ਉੱਤੇ ਰਿਫਲੈਕਟਰ ਵਗੈਰਾ ਲਗਾਉਂਦੇ ਹਾਂ। ਇਹ ਹਰ ਰੋਜ਼ ਜਿਹੜਾ ਰੋਡ ਸੁਰੱਖਿਆ ਪ੍ਰਬੰਧ ਆ ਜਿਹੜਾ, ਉਹਦੇ ਵਾਸਤੇ ਸਾਡੀ ਇੱਕ ਵੱਖਰੀ ਟੀਮ ਜਿਹੜੀ ਉਹ ਲੱਗੀ ਹੋਈ ਆ ਔਰ ਅਸੀਂ ਤਾਂ ਜੋ ਜਿਹੜਾ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਰੋਡ ਦੇ ਨਿਯਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਦੇਖੋ ਜੀ, ਕੱਲ੍ਹ 700 ਕੁ ਚਲਾਨ ਕੀਤੇ ਗਏ। ਜਿਹੜੇ ਅਵੇਅਰ ਨਹੀਂ ਹੁੰਦੇ ਉਹਨਾਂ ਵਾਸਤੇ ਚਲਾਨ ਹੀ ਗਿਆ। ਕੱਲ੍ਹ ਸਾਡੇ ਸਿਟੀ ਟ੍ਰੈਫਿਕ ਅੰਮ੍ਰਿਤਸਰ ਦੇ ਵਿੱਚ 700 ਚਲਾਨ ਕੀਤਾ ਗਿਆ ਟ੍ਰੈਫਿਕ ਪੁਲਿਸ ਵੱਲੋਂ, ਜਿਹੜੇ ਬੰਦਿਆਂ ਨੇ, ਜਿਹਦੇ ਵਿੱਚੋਂ ਕਰੀਬ 400 ਕੁਝ ਚਲਾਨ ਜਿਹੜੇ ਆ ਉਹ ਰੋਂਗ ਪਾਰਕਿੰਗ ਦੇ ਆ। ਦੇਖੋ ਲੋਕ ਕਿੱਦਾਂ ਸੜਕਾਂ 'ਤੇ ਗੱਡੀਆਂ ਖੜ੍ਹੀਆਂ ਕਰ ਦਿੰਦੇ ਆ। ਇੱਕ ਬੰਦਾ ਜਾ ਕੇ ਸੜਕ 'ਤੇ ਗੱਡੀ ਖੜ੍ਹੀ ਕਰਕੇ ਕਹਿੰਦਾ ਚਾਹ ਦੇ 2 ਕੱਪ ਕਰੀਂ, ਹਾਂਜੀ, ਗੱਡੀ ਦੇ ਵਿੱਚ ਚਾਹ ਲੈ ਕੇ ਬਹਿ ਜਾਂਦਾ। ਦੇਖੋ, ਇਹ ਸਾਨੂੰ ਸਾਰਿਆਂ ਨੂੰ ਸਮਝਣਾ ਪਊਗਾ। ਜੇ ਆਪਾਂ ਕੈਨੇਡਾ ਅਮਰੀਕਾ ਦੀਆਂ ਗੱਲਾਂ ਕਰਦੇ ਹਾਂ, ਉੱਥੇ ਕੀ ਚੰਗਾ ਵਾ? ਉੱਥੇ ਸਿਰਫ ਨਿਯਮ ਚੰਗੇ ਨੇ ਨਾ, ਲੋਕ ਨਿਯਮ ਦੀ ਪਾਲਣਾ ਕਰਦੇ ਆ। ਜੇ ਨਿਯਮ ਦੀ ਪਾਲਣਾ ਇੱਥੇ ਲੋਕ ਕਰਨ ਲੱਗ ਪੈਣ ਤੇ ਇਹਦੇ ਨਾਲ ਦਾ ਦੇਸ਼ ਨਹੀਂ ਹੈਗਾ ਕੋਈ, ਜਿੱਥੇ ਧੁੱਪ, ਛਾਂ, ਗਰਮੀ, ਠੰਡ, ਜਿੱਥੇ ਹਰ ਸਬਜ਼ੀ ਤਾਜ਼ਾ, ਹਰ ਫਰੂਟ ਤਾਜ਼ਾ ਮਿਲਦਾ। ਜੇ ਇਹਦੇ ਨਾਲੋਂ ਦੇਸ਼ ਜਿਹੜਾ ਗੁਰੂਆਂ ਪੀਰਾਂ ਦਾ ਦੇਸ਼ ਆ, ਸਾਡੇ ਈਸ਼ਵਰ ਦੇ ਮਹੰਤਾਂ ਦਾ, ਬਾਲਮੀਕ ਜੀ, ਹਰ ਤਰ੍ਹਾਂ ਦੇ, ਹਰ ਧਰਮ ਦੇ ਜਿਹੜੇ ਈਸ਼ਵਰ ਇੱਥੇ, ਜਿਨ੍ਹਾਂ ਨੇ ਇੱਥੇ ਜਨਮ ਲਿਆ, ਇਹ ਕਿਰਪਾ ਕਰਕੇ ਸਾਰਿਆਂ ਨੂੰ ਸਾਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਬਿਲਕੁਲ, ਅੰਮ੍ਰਿਤਸਰ ਅੰਦਰ ਟ੍ਰੈਫਿਕ ਅਵੇਅਰਨੈਸ ਕੈਂਪੇਨ ਚੱਲ ਰਿਹਾ ਹੈ ਇੱਕ ਹਫ਼ਤੇ, ਤੇ ਇਹਦੇ ਥਰੂ ਅਸੀਂ ਜਦ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਇਹ ਅਵੇਅਰਨੈਸ ਲਈ ਅਸੀਂ ਇਹ ਅਵੇਅਰਨੈਸ ਲੋਕਾਂ ਵਿੱਚ ਫੈਲਾ ਰਹੇ ਹਾਂ, ਜਾਗਰੂਕਤਾ ਫੈਲਾ ਰਹੇ ਹਾਂ ਕਿ ਜਿਹੜੇ ਰੋਜ਼ ਤੁਸੀਂ ਦੇਖ ਰਹੇ ਹੋ ਕਿ ਮੋਸਟਲੀ ਹਰ ਹਰ ਰੋਡ ਤੇ ਦੇਖਦੇ ਹੋ ਕਿ ਐਕਸੀਡੈਂਟਸ ਹੁੰਦੇ ਹੈ, ਕਿੰਨੀ ਕਿੰਨੀ ਜਾਨਾਂ ਚਲੀ ਜਾਂਦੀਆਂ ਹਨ। ਸੋ ਮੇਬੀ ਇਸ ਕੈਂਪੇਨ ਦੇ ਥਰੂ ਇਹਨਾਂ ਯੰਗ ਜਨਰੇਸ਼ਨ ਹੈ, ਜਿਹੜੇ ਨੌਜਵਾਨ ਬੱਚੇ ਹੈ, ਇਹਨਾਂ ਦੇ ਥਰੂ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰ ਸਕੀਏ, ਸਮਝਾ ਸਕੀਏ ਕਿ ਤੁਹਾਨੂੰ ਜਿਹੜੇ ਟ੍ਰੈਫਿਕ ਰੂਲਸ ਹੈ ਉਹਨਾਂ ਨੂੰ ਪ੍ਰੋਪਰਲੀ ਫੋਲੋ ਕਰਨਾ ਹੈ ਤੇ ਲੋਕ ਆਪਣੀ ਤਾਂ ਜ਼ਿੰਦਗੀ ਬਚਾਉਣੀ ਹੈ, ਜਿਹੜੇ ਸਾਡੇ ਨਾਲ ਲੋਕ ਜੁੜੇ ਹਨ, ਕਿਉਂਕਿ ਇੱਕ ਬੱਚੇ ਦੇ ਨਾਲ ਕਿੰਨੀ ਕਿੰਨੀ ਫੈਮਲੀਆਂ ਜੁੜੀਆਂ ਹੁੰਦੀਆਂ। ਜਦੋਂ ਫੈਮਿਲੀ 'ਚ ਇੱਕ ਜਾਨ ਨੂੰ ਕੋਈ ਨੁਕਸਾਨ ਹੁੰਦਾ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਹੈ, ਉਹਦਾ ਜਿਹੜਾ ਭਰਪਾਈ ਹੈ ਉਹ ਸਿਰਫ ਇੱਕ ਬੱਚਾ ਨਹੀਂ ਕਰਦਾ ਹੈ, ਸਿਰਫ ਇੱਕ ਨੌਜਵਾਨ ਨਹੀਂ ਕਰਦਾ ਹੈ, ਉਹਦੇ ਪਿੱਛੇ ਜਿਹੜੀ ਪੂਰੀ ਫੈਮਿਲੀ ਹੈ ਉਹ ਸਭ ਤੇ ਇਫੈਕਟ ਹੁੰਦਾ ਹੈ। ਸੋ ਇਹਨਾਂ ਬੱਚਿਆਂ ਨੂੰ ਵੀ ਇਸ ਲਈ ਅੱਗੇ ਲਗਾਇਆ ਗਿਆ ਹੈ ਕਿ ਜਿਹੜੇ ਬੱਚੇ ਹੈ, ਜਿਹੜੀ ਯੰਗ ਜਨਰੇਸ਼ਨ ਹੈ, ਇਹ ਸਭ ਨੂੰ ਸਮਝਾ ਸਕਦੇ ਹੈ, ਆਪਣੀ ਫੈਮਿਲੀਜ਼ ਨੂੰ, ਇਹ ਲੋਕਾਂ ਨੂੰ। ਸੋ ਇਹਨਾਂ ਨੂੰ ਅਸੀਂ ਅੱਗੇ ਲੈ ਕੇ ਆਏ ਹਾਂ ਤਾਂ ਕਿ ਸਮਝਾ ਸਕਣ ਤੇ ਸ਼ਾਇਦ ਕੁਝ ਲੋਕਾਂ ਦੇ ਕੰਨਾਂ ਤੱਕ ਇਹ ਖਬਰ, ਇਹ ਗੱਲ ਪਹੁੰਚ ਸਕੇ ਕਿ ਜਿਹੜੇ ਟ੍ਰੈਫਿਕ ਰੂਲਸ ਆ ਉਹਨਾਂ ਨੂੰ ਅਸੀਂ ਸੀਰੀਅਸਲੀ ਲੈਣਾ ਹੈ।
ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇੱਕ ਮਹੀਨਾ ਪੂਰਾ ਸ਼ਹਿਰ ਵਾਸੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਟ੍ਰੈਫਿਕ ਨਿਯਮਾਂ ਵਾਸਤੇ। ਇਸੇ ਤਹਿਤ ਸਕੂਲੀ ਬੱਚਿਆਂ ਵੱਲੋਂ ਵੀ ਅੱਜ ਲਾਲ ਰੋਡ ਤੇ ਇੱਕ ਰੈਲੀ ਕੱਢੀ ਗਈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। Amritsar Fastway khabarnama, cameraman Paresh Sharma ਨਾਲ ਰਕੇਸ਼ ਕੁਮਾਰ।